ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ 51 ਪਾਠ ਜੇਕਰ ਤੁਸੀਂ japji sahib ਜੀ ਦੇ ਸਹੀ ਸਮੇਂ ਤੇ ਸਹੀ ਵਿਧੀ ਦੇ ਨਾਲ ਜੇਕਰ ਕਰ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੀ ਜ਼ਿੰਦਗੀ ਦੇ ਦਿਨ ਬਦਲਦਿਆਂ ਦੇਰ ਨਹੀਂ ਲੱਗੇਗੀ। ਜਿਹੜੇ ਕਹਿੰਦੇ ਹਨ ਕਿ ਸਾਡੇ ਕੰਮਾਂ ਦੇ ਵਿੱਚ ਜ਼ਿਆਦਾ ਰੁਕਾਵਟਾਂ ਪੈਂਦੀਆਂ ਹਨ, ਤਾਂ ਉਹ ਜੇਕਰ ਇਹ ਪਾਠ ਕਰ ਲੈਂਦੇ ਹਨ ਤਾਂ ਵੇਖਣਾ ਕਿ ਤੁਹਾਡੀ ਤਰੱਕੀ ਵੇਖ ਕੇ ਦੁਨੀਆ ਵੀ ਹੈਰਾਨ ਰਹਿ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜੇ ਕੋਈ ਵੱਡਾ ਕੰਮ ਤੁਹਾਡਾ ਅੜਿਆ ਹੋਵੇ ਤਾਂ ਤੁਸੀਂ ਜੇਕਰ ਇਸ ਸ਼ਬਦ ਦਾ ਜਾਪ ਕਰ ਲੈਂਦੇ ਹੋ ਤਾਂ ਦੇਖਣਾ ਤੁਹਾਡੇ ਉੱਪਰ ਪਰਮਾਤਮਾ ਜੀ ਦੀਆਂ ਕਿਵੇਂ ਰਹਿਮਤਾਂ ਵਰਤਣਗੀਆਂ ਤੇ ਸਤਿਗੁਰੂ ਜੀ ਕਿਵੇਂ ਆਪ ਸਹਾਈ ਹੁੰਦੇ ਹਨ, ਤੁਹਾਡੇ ਸਾਰੇ ਕਾਰਜ ਸਫਲ ਹੁੰਦੇ ਹਨ। ਇਸ ਲਈ ਅੱਜ ਦੀ ਵੀਡੀਓ ਨੂੰ ਸੰਗਤ ਜੀ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ, ਕਿਉਂਕਿ ਕਦੇ ਵੀ ਸਾਧ ਸੰਗਤ ਜੀ ਅੱਧੀ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਜੇਕਰ ਤੁਸੀਂ ਪੂਰੀ ਗੱਲ ਨੂੰ ਸੁਣੋਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਗੁਰਬਾਣੀ ਦੇ ਵਿੱਚ ਕਿੰਨੀ ਤਾਕਤ ਹੈ। ਸਾਧ ਸੰਗਤ ਜੀ, ਅੱਜ ਸਭ ਤੋਂ ਵੱਡੀ ਸ਼ਿਕਾਇਤ ਲੋਕਾਂ ਦੀ ਇਹੀ ਹੁੰਦੀ ਹੈ ਕਿ ਮੇਰਾ ਕੰਮ ਨਹੀਂ ਬਣਦਾ ਜੀ, ਮੇਰੇ ਕੰਮ ਦੇ ਵਿੱਚ ਸਾਰੀਆਂ ਰੁਕਾਵਟਾਂ ਮੈਨੂੰ ਪੈ ਰਹੀਆਂ ਹਨ, ਜਿਸ ਕਾਰਨ ਮੇਰੀ ਆਰਥਿਕ ਸਥਿਤੀ ਜਿਹੜੀ ਹੈ ਬਹੁਤ ਕਮਜ਼ੋਰ ਹੋ ਚੁੱਕੀ ਹੈ, ਮੇਰੇ ਘਰ ਪਰਿਵਾਰ ਦੇ ਵਿੱਚ ਕਲੇਸ਼ ਰਹਿੰਦਾ ਹੈ। ਮੇਰੀ ਸਾਧ ਸੰਗਤ ਜੀ ਇੱਕ ਗੱਲ ਸੱਚ ਮੰਨ ਲੈਣਾ ਕਿ ਬੰਦਾ ਜਦੋਂ ਮਾਰਗ ਤੋਂ ਭਟਕ ਜਾਂਦਾ ਹੈ, ਉਸ ਤੋਂ ਬਾਅਦ ਇਨਸਾਨ ਬੜੇ ਹੀ ਬਾਬਿਆਂ ਦੇ ਕੋਲ ਜਾਂਦਾ ਹੈ, ਬਾਬਿਆਂ ਦੇ ਕੱਪੜੇ ਧੋਣੇ, ਬਾਬਿਆਂ ਦੇ ਚੋਲੇ ਧੋਣੇ, ਉਹਨਾਂ ਦੇ ਡੇਰਿਆਂ 'ਤੇ ਜਾ ਕੇ ਝਾੜੂ ਵੀ ਮਾਰਨੇ ਸ਼ੁਰੂ ਕਰ ਦਿੰਦਾ ਹੈ। ਪਰ ਉਹ ਬੰਦਾ ਕਹਿੰਦਾ ਹੈ ਕਿ ਮੈਂ ਬੜਾ ਚੰਗਾ ਹਾਂ। ਸਾਧ ਸੰਗਤ ਜੀ, ਇੱਥੇ ਅਸੀਂ ਬੰਦਗੀ ਕਰਨ ਵਾਲਿਆਂ ਦੀ ਗੱਲ ਨਹੀਂ ਕਰ ਰਹੇ, ਅਸੀਂ ਉਹਨਾਂ ਦੀ ਗੱਲ ਕਰ ਰਹੇ ਹਾਂ ਜਿਹੜੇ ਬਾਬੇ ਨਾਮ ਧਰਵਾ ਕੇ ਉਹ ਬਾਬੇ ਦੀ ਆਪਣੀ ਸੇਵਾ ਕਰਵਾਉਂਦੇ ਹਨ, ਸਾਡੇ ਤਨ ਦੀ ਲੁੱਟ ਕਰਦੇ ਹਨ। ਅਸੀਂ ਉਹਨਾਂ ਦੀ ਗੱਲ ਕਰ ਰਹੇ ਹਾਂ। ਸਾਧ ਸੰਗਤ ਜੀ, ਅਸੀਂ ਕਹਿੰਦੇ ਹਾਂ ਕਿ ਸਾਡੇ ਕੰਮ ਨਹੀਂ ਬਣਦੇ। ਕੰਮ ਬਣਨ ਦੇ ਲਈ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਤਾਂ ਕਦੇ ਆਖਿਆ ਹੀ ਨਹੀਂ, ਕਿਉਂਕਿ ਗੁਰੂ ਜੀ ਨੂੰ ਅਰਦਾਸ ਬੇਨਤੀ ਹੀ ਕਰ ਲਈਏ। ਅਸੀਂ ਸਤਿਗੁਰ ਜੀ ਨੂੰ ਅਰਦਾਸ ਬੇਨਤੀ ਕਰਦੇ ਹਾਂ ਤੇ ਫਿਰ ਸਾਡੇ ਕੰਮ ਕਦੇ ਵੀ ਅੜ ਨਹੀਂ ਸਕਦੇ। ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਅਸੀਂ ਸੱਚੇ ਦਿਲੋਂ ਧਿਆਵਾਂਗੇ ਤਾਂ ਸਾਡੇ ਕਾਰਜਾਂ ਦੇ ਵਿੱਚ ਕਦੇ ਵੀ ਕੋਈ ਅੜਚਨ ਨਹੀਂ ਪੈਂਦੀ। ਸਾਧ ਸੰਗਤ ਜੀ, ਕਿਉਂਕਿ ਅਜੇ ਅਸੀਂ ਮਨ ਦੇ ਵਿੱਚ ਸੱਚੇ ਮਨ ਦੇ ਨਾਲ ਧਿਆਇਆ ਹੀ ਨਹੀਂ ਹੁੰਦਾ, ਗੁਰੂ ਨੂੰ ਕਦੇ ਪਿਆਰ ਦੇ ਨਾਲ ਯਾਦ ਕੀਤਾ ਹੀ ਨਹੀਂ ਹੁੰਦਾ, ਆਪਣੀ ਡੋਰ ਕਦੇ ਗੁਰੂ ਦੇ ਅੱਗੇ ਰੱਖੀ ਹੀ ਨਹੀਂ ਹੁੰਦੀ ਕਿ ਪਰਮਾਤਮਾ ਰੱਖ ਲੈ, ਚਾਹੇ ਤੂੰ ਮਰਜ਼ੀ ਕਰ ਲੈ, ਸਾਡੇ ਨਾਲ ਸਾਡੀ ਡੋਰ ਬਸ ਤੇਰੇ ਹੱਥ ਹੈ, ਆਪਣਾ ਆਪ ਹੀ ਸਮਰਪਣ ਨਹੀਂ ਕਰਦੇ। ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਆਖਦੇ ਹਨ ਕਿ ਪਰਿਵਾਰ ਬਣ ਕੇ ਪ੍ਰੇਮ ਦੇ ਵਿੱਚ ਭਿੱਜ ਕੇ ਆਤਮਿਕ ਆਨੰਦ ਦੇ ਵਿੱਚ ਮਿਲ ਕੇ ਬੈਠ, ਇਸ ਮਨ ਨੂੰ ਇਕੱਠਾ ਕਰਕੇ ਮਨ ਨੂੰ ਤਾਂ ਸਭ ਤੋਂ ਪਹਿਲਾਂ ਇਕਾਗਰਚਿਤ ਕਰਕੇ ਤੇਰੇ ਮਨ ਦੀ ਸਥਿਤੀ ਜਦੋਂ ਇੱਕ ਹੋ ਜਾਵੇ, ਮੇਰੇ ਵੀ ਮਨ ਦੀ ਸਥਿਤੀ ਉਦੋਂ ਇੱਕ ਹੋ ਜਾਵੇਗੀ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਵੀ ਕਿਰਪਾ ਹੋ ਜਾਵੇਗੀ, ਤੇਰੇ ਤੇ ਰਹਿਮਤ ਵਰਤ ਜਾਵੇਗੀ। ਜਦੋਂ ਗੁਰੂ ਜੀ ਦੀ ਕਿਰਪਾ ਤੁਹਾਡੇ ਤੇ ਵਰਤ ਗਈ, ਫਿਰ ਵੱਡੇ ਵੱਡੇ ਕਾਰਜ ਵੀ ਹੱਲ ਹੋ ਜਾਣਗੇ, ਵੱਡੇ ਵੱਡੇ ਕਾਰਜਾਂ ਦੀ ਪੂਰਤੀ ਵੀ ਹੋ ਜਾਵੇਗੀ। ਸਾਧ ਸੰਗਤ ਜੀ, ਜਦੋਂ ਵੱਡੇ ਵੱਡੇ ਕਾਰਜਾਂ ਦੀ ਪੂਰਤੀ ਹੋ ਗਈ ਤਾਂ ਯਾਦ ਰੱਖਿਓ ਕਿ ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਸਾਡੇ ਉੱਪਰ ਫਿਰ ਵਰਤ ਜਾਵੇਗੀ। ਅਸੀਂ ਕਾਹਲੀ ਦੇ ਵਿੱਚ ਬਾਬਿਆਂ ਦੇ ਕੋਲ ਜਲਦੀ ਚਲੇ ਜਾਂਦੇ ਹਾਂ ਤੇ ਮਹਾਂਪੁਰਖਾਂ ਦੇ ਪਾਸ ਪਹੁੰਚਦੇ ਹੀ ਨਹੀਂ। ਬੰਦਾ ਕਹਿੰਦਾ ਕਿ ਮੇਰੇ ਕੰਮ ਨਹੀਂ ਬਣਦੇ, ਕੰਮ ਜੇ ਬਣਦੇ ਵੀ ਹਨ ਤਾਂ ਵਿਗੜ ਜਾਂਦੇ ਹਨ, ਮੇਰੇ ਕੰਮਾਂ ਦੇ ਵਿੱਚ ਕਦੇ ਵੀ ਪੂਰਤੀ ਨਹੀਂ ਹੋ ਰਹੀ, ਮੇਰੇ ਕੰਮ ਦੀ ਸ਼ੁਰੂਆਤ ਵਿੱਚ ਇਹ ਵਿਘਨ ਪੈ ਜਾਂਦੇ ਹਨ, ਮੇਰੇ ਕੰਮ ਤਾਂ ਸ਼ੁਰੂ ਤੋਂ ਹੀ ਵਿਗੜ ਜਾਂਦੇ ਹਨ। ਤਾਂ ਸਾਧ ਸੰਗਤ ਜੀ, ਇੱਥੇ ਇੱਕ ਜ਼ਰੂਰੀ ਬੇਨਤੀ ਤੁਹਾਨੂੰ ਕਰਦੇ ਹਾਂ, ਕਦੇ ਵੀ ਕਿਸੇ ਤੇ ਵਿਸ਼ਵਾਸ ਨਾ ਕਰਿਆ ਕਰੋ ਅਤੇ ਕਿਸੇ ਤੇ ਭਰੋਸਾ ਨਾ ਕਰਿਆ ਕਰੋ, ਚਾਹੇ ਤੁਹਾਨੂੰ ਕਿੰਨਾ ਵੀ ਕੋਈ ਡੁਲਾਵੇ। ਦੇਖੋ ਸਾਧ ਸੰਗਤ ਜੀ, ਕੋਈ ਵੀ ਵੱਡਾ ਕੰਮ ਅੜਿਆ ਹੈ ਤਾਂ ਸਾਡਾ japji sahib ਜੀ ਦੇ 5 ਪਾਠ ਕਰ ਲਓ, 3 ਪਾਠ ਕਰ ਲਓ ਆਨੰਦ ਸਾਹਿਬ ਦੇ, ਤਾਂ ਦੇਖਣਾ ਗੁਰੂ ਪਾਤਸ਼ਾਹ ਜੀ ਨੂੰ ਜੇਕਰ ਤੁਸੀਂ ਅਰਦਾਸ ਬੇਨਤੀ ਕਰੋਗੇ ਤਾਂ ਤੁਹਾਡੇ ਸਾਰੇ ਹੀ ਵਿਗੜੇ ਹੋਏ ਕੰਮ ਚੱਲ ਪੈਣਗੇ, ਤੁਹਾਡੇ ਵੱਡੇ ਤੋਂ ਵੱਡੇ ਰੁਕੇ ਹੋਏ ਕੰਮ ਵੀ ਚੱਲਣੇ ਸ਼ੁਰੂ ਹੋ ਜਾਣਗੇ। ਸਾਧ ਸੰਗਤ ਜੀ, ਇਹ ਕੰਮ ਵੀ ਤੁਸੀਂ ਵੱਡੇ ਤੋਂ ਵੱਡੇ ਰੁਕੇ ਹੋਏ ਕੰਮ ਵੀ ਚੱਲਣੇ ਸ਼ੁਰੂ ਹੋ ਜਾਣਗੇ। ਸੰਗਤ ਜੀ, ਇਹ ਕੰਮ ਵੀ ਤੁਸੀਂ ਕਰਕੇ ਦੇਖ ਲੈਣਾ, ਇਸ ਗੱਲ ਦਾ ਯਕੀਨ ਕਰਿਓ ਜੇ। ਮਨ ਦੇ ਵਿੱਚ ਭਰੋਸਾ ਰੱਖ ਕੇ, ਗੁਰੂ ਤੇ ਵਿਸ਼ਵਾਸ ਰੱਖ ਕੇ ਹੀ ਕਰਨਾ ਹੈ, ਬਸ ਸਾਡੇ ਕੋਲੋਂ ਸੁਣ ਕੇ ਹੀ ਨਹੀਂ। ਅਸੀਂ ਕਹਿ ਦਿੰਦੇ ਹਾਂ ਤਾਂ ਤੁਸੀਂ ਕਰ ਲਿਆ, ਤੁਸੀਂ ਆਪਣੇ ਮਨ ਤੋਂ ਪੂਰੀ ਹੀ ਤਰ੍ਹਾਂ ਸ਼ਰਧਾ ਬਣਾ ਕੇ ਇਹ ਕੰਮ ਕਰਨਾ ਹੈ। ਦੇਖਣਾ ਕਿਵੇਂ ਸਤਿਗੁਰ ਇਸ ਭਾਵਨਾ ਨੂੰ ਫਲ ਲਗਾਉਂਦੇ ਹਨ, ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਕਿਰਪਾ ਕਰਨਗੇ, ਤੁਹਾਡੇ ਮਨ ਦੇ ਵਿੱਚ ਕਦੇ ਵੀ ਸ਼ੰਕਾ ਪੈਦਾ ਨਹੀਂ ਹੋਵੇਗਾ। ਸਤਿਗੁਰ ਸਾਡੇ ਕਾਰਜ ਕਰਨਾ। ਇੱਕ ਬੇਨਤੀ ਕਰਾਂ, ਅੱਜ ਜੇ ਬੰਦਾ ਗੁਰੂ ਕੋਲ ਜਾਂਦਾ ਹੈ, ਸਤਿਗੁਰ ਦੇ ਕੋਲ ਜਾਂਦਾ ਹੈ, ਅਰਦਾਸ ਬੇਨਤੀ ਕਰਾਉਂਦਾ ਹੈ, ਉਹਦੇ ਵਿੱਚ ਬੰਦੇ ਦੀ ਬੜੀ ਵੱਡੀ ਕੋਈ ਇੱਕ ਭਾਵਨਾ ਹੁੰਦੀ ਹੈ। ਅਰਦਾਸ ਕਰਾ ਦਿੰਦਾ ਹਾਂ, ਕੜਾਹ ਪ੍ਰਸ਼ਾਦ ਵੀ ਕਰਵਾਉਂਦਾ ਹਾਂ, ਸਮਰੱਥਾ ਦੇ ਅਨੁਸਾਰ ਫਿਰ ਬਾਹਰ ਆ ਜਾਂਦਾ ਹੈ। ਜਦੋਂ ਬਾਹਰ ਆਉਂਦਾ ਹੈ, ਭਾਵੇਂ ਉਹ ਦਰਬਾਰ ਸਾਹਿਬ ਤੋਂ ਬਾਹਰ ਆ ਕੇ, ਗੁਰੂ ਦੀ ਹਜ਼ੂਰੀ ਤੋਂ ਬਾਹਰ ਆ ਕੇ, ਸਾਧ ਸੰਗਤ ਜੀ, ਬੰਦੇ ਦਾ ਮਨ ਉਦੋਂ ਹੀ ਚੇਂਜ ਹੋ ਜਾਂਦਾ ਹੈ। ਬੜੀਆਂ ਹੀ ਵਿਚਾਰਾਂ ਉਸਦੇ ਦਿਮਾਗ ਦੇ ਵਿੱਚ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਹਨ ਕਿ ਕਈ ਵਾਰ ਮੈਂ ਅਰਦਾਸ ਕਰਵਾ ਚੁੱਕਾ ਹਾਂ, ਅਰਦਾਸ ਖੁਦ ਵੀ ਕਰ ਚੁੱਕਾ ਹਾਂ, ਮਨ ਦੇ ਵਿੱਚ ਵਿਚਾਰਾਂ ਵੀ ਚੱਲਦੀਆਂ ਨੇ, ਅਰਦਾਸ ਵੀ ਕਰਾ ਦਿੱਤੀ, ਕੜਾਹ ਪ੍ਰਸ਼ਾਦ ਵੀ ਕਰਾ ਦਿੱਤਾ, ਪਤਾ ਨਹੀਂ ਕੰਮ ਬਣਨਾ ਵੀ ਹੈ ਕਿ ਨਹੀਂ ਬਣਨਾ। ਸਾਡੇ ਅੰਦਰ ਇਹੀ ਭਾਵਨਾ ਚੱਲਦੀ ਰਹਿੰਦੀ ਹੈ ਤੇ ਇੱਥੇ ਜਦੋਂ ਸਾਡੇ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਜਾਂਦਾ ਹੈ ਤਾਂ ਫਿਰ ਪਰਮਾਤਮਾ ਜੀ ਸਾਡੀ ਕਿਵੇਂ ਸੁਣਨਗੇ, ਕਿਵੇਂ ਸਾਡੇ ਅੜੇ ਹੋਏ ਕੰਮ ਚੱਲਣਗੇ? ਉੱਥੇ ਫਿਰ ਕਦੇ ਵੀ ਕੰਮ ਨਹੀਂ ਬਣਦੇ। ਸਾਧ ਸੰਗਤ ਜੀ, ਸਤਿਗੁਰ ਤੇ ਭਰੋਸਾ ਰੱਖੋ, ਸਤਿਗੁਰ ਤੇ ਵਿਸ਼ਵਾਸ ਰੱਖੋ, ਅਰਦਾਸ ਸੱਚੇ ਦਿਲ ਨਾਲ ਕਰੋ, ਕਿਸੇ ਦੇ ਕੋਲੋਂ ਅਰਦਾਸ ਨਾ ਕਰਵਾਓ, ਆਪਣੇ ਆਪ ਆਪਣੇ ਮਨ ਤੋਂ ਭਿੱਜ ਕੇ ਅਰਦਾਸ ਕਰੋ, ਦੋਵੇਂ ਹੱਥ ਜੋੜ ਕੇ ਅਰਦਾਸ ਕਰੋ। ਹੇ ਪਾਤਸ਼ਾਹ, ਮੈਂ ਅਰਦਾਸ ਕਰਦਾ ਹਾਂ, ਆਪ ਜੀ ਤੱਕ ਬੇਨਤੀ ਪਹੁੰਚਾ ਸਕਦਾ ਹਾਂ। ਪਾਤਸ਼ਾਹ ਜੀ ਕਿਰਪਾ ਕਰੋ, ਮੇਰੀ ਇਸ ਭਾਵਨਾ ਦੀ ਕਦਰ ਕਰੋ, ਮੇਰੀ ਅਰਦਾਸ, ਮੇਰੀ ਬੇਨਤੀ, ਮੇਰੀ ਯੋਧਣੀ ਨੂੰ ਪ੍ਰਵਾਨ ਕਰੋ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਰੱਖਿਓ ਤੇ ਆਪਣੀ ਬੇਨਤੀ ਕਰਦਾ ਹਾਂ। ਜਦੋਂ ਅੰਦਰਲੀ ਭਾਵਨਾ ਬਣੀ ਹੋਵੇ ਸਾਧ ਸੰਗਤ ਜੀ, ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਵੱਡੇ ਵੱਡੇ ਸ਼ੈਤਾਨਾਂ ਨੂੰ ਵੀ ਗੁਰਮੁਖ ਬਣਾ ਦਿੰਦੇ ਹਨ। ਪਾਤਸ਼ਾਹ ਇੱਕ ਉਦਾਹਰਨ ਦਿੰਦੇ ਹਨ, ਕਹਿੰਦੇ ਹਨ ਕਿ ਮਨ ਦੇ ਵਿੱਚ ਗੁਰੂ ਤੇ ਭਰੋਸਾ ਧਾਰ ਕੇ ਕੀਤੀ ਹੋਈ ਬੇਨਤੀ ਕਦੇ ਵੀ ਪ੍ਰਵਾਨ ਹੋ ਜਾਂਦੀ ਹੈ। ਸਤਿਗੁਰ ਨਾ ਕਰਨ ਅਜਿਹਾ ਤਾਂ ਹੋ ਹੀ ਨਹੀਂ ਸਕਦਾ। ਸਾਧ ਸੰਗਤ ਜੀ, ਜਦੋਂ ਮਨ ਤੋਂ ਭਿੱਜ ਕੇ ਅਰਦਾਸ ਕੀਤੀ ਹੋਵੇ ਤਾਂ ਪਾਤਸ਼ਾਹ ਕਹਿੰਦੇ ਨੇ ਕਿ ਇੱਥੋਂ ਕਦੇ ਵੀ ਕੋਈ ਖਾਲੀ ਨਹੀਂ ਜਾਂਦਾ। ਸਾਧ ਸੰਗਤ ਜੀ, ਗੁਰੂ ਦਾ ਸੇਵਕ ਬਣ ਕੇ ਅਰਦਾਸ ਕਰਿਆ ਕਰੋ, ਭਰੋਸਾ ਧਰ ਕੇ ਅਰਦਾਸ ਕਰਨੀ ਚਾਹੀਦੀ ਹੈ। ਜਦੋਂ ਇੱਦਾਂ ਕਰਨਾ ਤੁਸੀਂ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਆਪਣੇ ਆਪ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ ਕਿ ਸੱਚਮੁੱਚ ਮੈਂ ਕਾਮਯਾਬ ਹੋ ਚੁੱਕਾ ਹਾਂ ਜਾਂ ਹੋ ਚੁੱਕੀ ਹਾਂ। ਸਤਿਗੁਰ ਉਦੋਂ ਕਿਰਪਾ ਕਰਦੇ ਹਨ। ਸੰਗਤ ਜੀ, ਉਦੋਂ ਫਿਰ ਮਿਹਰ ਹੋ ਜਾਂਦੀ ਹੈ। ਮਿਹਰ ਹੋ ਕੇ ਸਾਡੇ ਸਾਰੇ ਹੀ ਕੰਮਾਂ ਦੇ ਵਿੱਚ ਵਾਧਾ ਪੈਣਾ ਸ਼ੁਰੂ ਹੋ ਜਾਂਦਾ ਹੈ। ਬਸ ਥੋੜ੍ਹਾ ਸਮਾਂ ਜ਼ਰੂਰ ਲੱਗਦਾ ਹੈ, ਕਿਉਂਕਿ ਪਰਮਾਤਮਾ ਵੀ ਚਾਹੁੰਦੇ ਹਨ ਕਿ ਮੇਰਾ ਭਿੱਜਿਆ ਹੋਇਆ ਬੰਦਾ ਪਹਿਲਾਂ ਮੇਰੀ ਬੰਦਗੀ ਤਾਂ ਕਰੇ, ਫਿਰ ਖੁਦ ਉਹ ਫਤਿਹ ਕਰ ਲੈਂਦੇ ਹਨ। ਕਦੇ ਕਰਕੇ ਵੇਖ ਲੈਣਾ, ਇਹਨਾਂ ਗੱਲਾਂ ਨੂੰ ਯਾਦ ਕਰਕੇ ਵੇਖਿਓ ਸਾਧ ਸੰਗਤ ਜੀ, ਕਿਵੇਂ ਤੁਹਾਡੇ ਕਾਰਜ ਸਾਰੇ ਹੀ ਸਫਲੇ ਹੋ ਜਾਣਗੇ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਕਿਰਪਾ ਵਰਸਾ ਦੇਣਗੇ। ਸਾਧ ਸੰਗਤ ਜੀ, ਜਿਹਦੇ ਵੱਲ ਗੁਰੂ ਦੀ ਕਿਰਪਾ ਹੋ ਜਾਵੇ ਉਸਦੇ ਸਾਰੇ ਕੰਮ ਆਪਣੇ ਆਪ ਸਫਲ ਹੋ ਜਾਂਦੇ ਹਨ। ਅੱਜ ਆਪਾਂ ਗੁਰੂ ਦੇ ਵੱਲ ਹੋਣਾ ਹੈ, ਇਸ ਗੱਲ ਨੂੰ ਕਦੇ ਵਿਚਾਰ ਕੇ ਵੇਖਿਓ। ਆਪਾਂ ਤਾਂ ਗੁਰੂ ਤੋਂ ਕੋਹਾਂ ਦੂਰ ਹਾਂ। ਜਦੋਂ ਆਪਾਂ ਗੁਰੂ ਵੱਲ ਹੋ ਗਏ ਤਾਂ ਸਾਧ ਸੰਗਤ ਜੀ, ਗੱਲ ਤਾਂ ਉਦੋਂ ਬਣੇਗੀ। ਉਸ ਦਿਨ ਤੋਂ ਹੀ ਸਾਡੇ ਤੇ ਕਿਰਪਾ ਹੋਵੇਗੀ, ਰਹਿਮਤ ਵਰਤੇਗੀ। ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਸਾਡੇ ਹੀ ਕਾਰਜ ਸਵਾਰ ਦੇਣਗੇ, ਫਿਰ ਸਾਡੀ ਮਦਦ ਗੁਰੂ ਜੀ ਆਪ ਕਰਨਗੇ। ਕਿਉਂਕਿ ਸਾਧ ਸੰਗਤ ਜੀ, ਤੁਸੀਂ ਆਪ ਸੋਚੋ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕੀ ਨਹੀਂ ਹੈਗਾ। ਉਹ ਗੱਲ ਵੱਖਰੀ ਹੈ ਕਿ ਜਿਨ੍ਹਾਂ ਨੂੰ ਸਮਝ ਆ ਜਾਂਦੀ ਹੈ, ਜੋ ਮੰਗਣਾ ਜਾਣਦੇ ਹਨ। ਵਾਹਿਗੁਰੂ ਪਰਮਾਤਮਾ ਦਾ ਨਾਮ ਅਸੀਂ ਮੰਗ ਲੈਂਦੇ ਹਾਂ, ਉਹ ਦਾਤਾਂ ਨੂੰ ਮੰਗ ਲੈਂਦੇ ਹਨ। ਸਾਧ ਸੰਗਤ ਜੀ, ਜੇ ਆਪਾਂ ਦਾਤਾਂ ਨੂੰ ਮੰਗਦੇ ਹਾਂ ਤਾਂ ਸਾਨੂੰ ਨਾਮ ਵੀ ਮੰਗਣਾ ਚਾਹੀਦਾ ਹੈ। ਕਿਸੇ ਪ੍ਰਕਾਰ ਦੀ ਤੁਹਾਨੂੰ ਦੇਖਣਾ ਕੋਈ ਟੋਟ ਨਹੀਂ ਰਹਿ ਜਾਵੇਗੀ। ਜਿੱਥੇ ਦਾਤਾ ਹੁੰਦਾ ਹੈ, ਉੱਥੇ ਦਾਤਾਂ ਵੀ ਤੁਹਾਡੇ ਪਿੱਛੇ ਪਿੱਛੇ ਭੱਜੀਆਂ ਆਉਣਗੀਆਂ।
ਸਾਧ ਸੰਗਤ ਜੀ, ਜਿਨ੍ਹਾਂ ਨੂੰ ਮੰਗਣਾ ਆ ਜਾਂਦਾ ਹੈ, ਉਹ ਫਿਰ ਪਰਮਾਤਮਾ ਜੀ ਦੇ ਕੋਲੋਂ ਸਭ ਕੁਝ ਮੰਗ ਲੈਂਦੇ ਹਨ। ਉਹ ਸਿਮਰਨ ਵੀ ਮੰਗਦੇ ਹਨ, ਨਾਮਦਾਨ ਮੰਗਦੇ ਹਨ, ਸੇਵਾ ਮੰਗਦੇ ਹਨ। ਕਿ ਜੇਕਰ ਤੁਸੀਂ 21 ਜਾਂ 51 ਪਾਠ japji sahib ਜੀ ਦੇ ਰੋਜ਼ਾਨਾ ਆਪਣੇ ਮਨ ਦੇ ਵਿੱਚ ਭਰੋਸਾ ਰੱਖ ਕੇ ਕਰੋਗੇ, ਤਾਂ ਜਿਹੜੇ ਵੀ ਕੰਮ ਦੀ ਤੁਸੀਂ ਅਰਦਾਸ ਕਰੋਗੇ, ਤੁਸੀਂ ਖੁਦ ਦੱਸੋਗੇ ਸਾਡੇ 51 ਪਾਠ ਜਾਂ 21 ਪਾਠ ਕਰਨ ਤੋਂ ਬਾਅਦ ਹੀ ਸਾਡੇ ਕਾਰਜ ਸਫਲ ਹੋ ਗਏ ਹਨ। ਕਿਉਂਕਿ ਸਾਧ ਸੰਗਤ ਜੀ, ਜੇਕਰ ਤੁਸੀਂ ਇੰਨੇ ਪਾਠ ਲਗਾਤਾਰ ਇੰਨੇ ਦਿਨ ਕਰਦੇ ਰਹੋਗੇ, ਤਾਂ ਤੁਹਾਡਾ ਪਿਆਰ ਪਰਮਾਤਮਾ ਜੀ ਦੇ ਨਾਲ ਆਪੇ ਹੀ ਪੈ ਜਾਵੇਗਾ। ਤੁਹਾਡਾ ਫਿਰ ਪਰਮਾਤਮਾ ਤੋਂ ਦੂਰ ਹੋਣ ਨੂੰ ਦਿਲ ਨਹੀਂ ਕਰੇਗਾ। ਜਿਸ ਦਿਨ ਵੀ ਤੁਸੀਂ ਪਾਠ ਨਹੀਂ ਕਰੋਗੇ, ਤੁਹਾਨੂੰ ਇਹ ਮਹਿਸੂਸ ਹੋਵੇਗਾ ਕਿ ਅੱਜ ਮੇਰੇ ਕੋਲੋਂ ਤਾਂ ਕੋਈ ਭੁੱਲ ਹੋ ਚੁੱਕੀ ਹੈ, ਅੱਜ ਮੇਰਾ ਕੋਈ ਕਾਰਜ ਕਰਨਾ ਰਹਿ ਗਿਆ ਹੈ। ਪਰਮਾਤਮਾ ਜੀ ਦਾ ਤੁਹਾਡੇ ਨਾਲ ਇੰਨਾ ਜ਼ਿਆਦਾ ਪਿਆਰ ਹੋ ਜਾਵੇਗਾ ਤੁਹਾਡਾ ਵੀ, ਤਾਂ ਦੇਖਣਾ ਪਰਮਾਤਮਾ ਜੀ ਤੁਹਾਡੇ ਕੰਮਾਂ ਦੇ ਵਿੱਚ ਆਪ ਸਹਾਈ ਹੋਗੇ, ਤੁਹਾਡੇ ਸਾਰੇ ਕਾਰਜ ਸਫਲ ਕਰ ਦੇਣਗੇ, ਤੁਹਾਨੂੰ ਤਰੱਕੀ ਮਿਲ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।